ਲੈ ਸੱਜਣੋ, ਬਾਈ ਨਾਲ ਕਰਾਉਣਾ ਗੱਲਬਾਤ। ਕੀ ਹਾਲ ਨੇ ਜੀ?
ਠੀਕ ਹੈ, ਬਹੁਤ ਵਧੀਆ ਜੀ।
ਬਾਈ ਨਾਮ ਜੀ?
ਮੇਰਾ ਨਾਮ ਜਗਮਿੰਦਰ ਸਿੰਘ, ਬਿੱਟੂ ਕਹਿੰਦੇ ਆ ਮੈਨੂੰ।
ਅੱਛਾ, ਬਿੱਟੂ ਬਿੱਟੂ ਕਹਿੰਦੇ ਜੀ।
ਹਾਂਜੀ।
ਕਿਹੜਾ ਏਰੀਆ ਬਾਈ ਦਾ?
ਸਾਡਾ ਲੁਧਿਆਣਾ ਜੀ, ਪਿੰਡ ਮੇਰਾ ਲਲਤੋਂ ਖੁਰਦਾ।
ਅੱਛਾ ਜੀ, ਲਾਤੋਂ ਖੁਰਦ।
ਹਾਂਜੀ।
ਠੀਕ ਹੈ। ਕਈ ਜਾਨਵਰ ਲਿਆਏ ਜੀ?
ਅਸੀਂ ਲੈ ਕੇ ਆਏ ਸੀ ਕਿ ਚਾਰ।
ਅੱਛਾ, ਠੀਕ ਹੈ। ਵੇਚੀ ਕੋਈ?
ਹਾਂਜੀ, ਤਾਰਾ ਦੋ ਬੈਗੀਆਂ, ਦੋ ਰਹਿੰਦੀਆਂ ਨੇ।
ਅੱਛਾ, ਠੀਕ ਹੈ। ਲੈ ਸੱਜਣੋ, ਕਿਹੜੀ ਝੋਟੀ ਤੋਂ ਕਰੀਏ ਸਟਾਰਟ?
ਇਹ ਤੋਂ ਕਰ।
ਲੈ ਆਹ ਤੋਰ ਬਾਈ ਇਧਰੋਂ। ਟੋਪੀ ਉਤਰੀ ਆ ਬਾਈ ਜੀ?
ਹਾਂਜੀ, ਟੋਪੀ ਉਤਰੀ ਆ ਜੀ।
ਸੂਆ ਕਿਹੜਾ ਜੀ ਇਹਦਾ?
ਇਹਦਾ ਤੀਜਾ ਸੂਆ ਹੈ।
ਸੂਆ ਹੈਗਾ ਤੀਜਾ। ਲੈ ਸੱਜਣੋ, ਸਿੰਘ ਦੀ ਉਤਰੀ ਆ ਟੋਪੀ। ਗੱਭਣ ਬਾਈ ਇਹ?
ਹਾਂਜੀ।
ਇੰਨਾ ਆਏ ਕਰਦੇ ਇੰਨਾ ਤੇ ਆਏ ਨਹੀਂ ਲੈ।
ਬਾਈ ਕਿਆ ਕਿਤਨਾ ਕਰਦੀ ਆ?
ਇਹ ਲੈ ਜੂਗੀ ਆਪਣੇ ਦਸ ਕੁ ਦਿਨ, ਦਸ ਕੁ ਦਿਨ ਲੈ ਜੂ ਵੀਰੇ।
ਹੈ ਜੀ? ਅੱਛਾ, ਕੀ ਮੁੱਲ ਆ ਵੀਰੇ ਇਹਦਾ?
ਹਾਂਜੀ। ਇਹਦਾ ਅਸੀਂ ਇੱਕ ਸੱਠ ਕਰਦੇ ਹਾਂ।
ਅੱਛਾ, ਕਿੰਨਾ ਕੁ ਦੁੱਧ ਦੇ ਦੂ ਬਾਈ?
ਇਹ ਦੇ ਦੂਗੀ ਪੰਦਰਾਂ ਪਲੱਸ।
ਦੇ ਦੂਗੀ?
ਹਾਂਜੀ।
ਠੀਕ ਹੈ। ਦੂਜੀ ਆ ਗਈ। ਲੈ ਤੋਰ ਬਾਈ ਆ ਵੀ।
ਹਾਂਜੀ, ਇਹ
ਇਹਦਾ ਕਿਹੜਾ ਸੂਆ ਜੀ?
ਇਹ ਵੀ ਤੀਜੀ ਹੀ ਹੋਣਾ ਇਹਨੇ।
ਇਹਦਾ ਵੀ ਸੂਆ ਮੇਰੇ ਖਿਆਲ ਨਾਲ ਦੂਜਾ ਨਾ ਹੋਵੇ। ਗੱਭਣਾ ਵੀ?
ਨਹੀਂ, ਗੱਭਣੀ ਆ।
ਅੱਛਾ, ਸੂਆ ਹੈਗਾ ਸੱਜਣੋ ਇਹਦਾ ਵੀ ਤੀਜਾ। ਨੀਲੀ ਰਾਵੀ ਚ ਪੈਂਦੀ ਆ। ਸਿੰਘ ਹੈਗਾ ਗੋਲਾ, ਦੇਖ ਸਕਦੇ ਹੋ, ਛੋਟੇ ਸਿੰਘ ਦੀ ਆ। ਇਹ ਕਿਆ ਕਰਨ ਕਰਦੀ ਆ?
ਇਹਦਾ ਵੀ ਇੱਕ ਸੱਠ ਕਰਦੇ ਆ ਵੀਰੇ।
ਅੱਛਾ, ਕਿਆ ਕਰਨ ਕਰਦੀ ਆ ਬਾਈ ਇਹ? ਅੱਛਾ, ਹਾਂਜੀ, ਕਰ ਚਾਰ ਪੰਜ ਦੇ ਦੋ ਪੰਦਰਾਂ ਕਿਲੋ।
ਹਾਂ, ਪੰਦਰਾਂ ਤੱਕ ਤਾਂ ਆਰਾਮ ਨਾਲ ਦੇ ਦੂਗੀ।
ਸੱਜਣੋ ਸੌ ਦੇ ਦੋ ਦੇ ਦੋ।
ਥਣ ਬਹੁਤ ਵਧੀਆ ਲੱਗਿਆ, ਚੱਡਾ ਬਹੁਤ ਵਧੀਆ।
ਆ ਵੀ ਆਪਣੀ ਆ।
ਇਹ ਜਿੰਦਰ ਬਾਈ ਦੀਆਂ ਨਾਲ ਦੇ ਦੀਆਂ ਮੁੰਡੇ ਦੀਆਂ।
ਅੱਛਾ, ਇਹ ਵੀ ਤੋਰ ਦੋ ਫਿਰ।
ਹਾਂ, ਤੋਰ ਦਿੰਦੇ ਆ।
ਇਹ ਚ ਕਿੰਨੇ ਦੇ ਦਾਂਗੇ?
ਬਸ ਦਸ ਦਸ ਘੱਟ ਕਰ ਲਵਾਂਗੇ।
ਅੱਛਾ ਅੱਛਾ, ਇਹਦਾ ਕਿਹੜਾ ਸੂਆ ਜੀ?
ਹਾਂ, ਬਸ ਨੇੜੇ ਹੀ ਆ, ਨੇੜੇ ਲਾ ਕੇ ਆ।
ਸੂਆ ਜੀ ਇਹਦਾ?
ਇਹ ਆਪਣੇ ਗੁਰਚਰਨ ਦੀਆਂ ਨੇ।
ਅੱਛਾ,
ਹਾਂ, ਉਹਦੇ ਬਾਰੇ ਇਹ ਦੱਸ ਦਿੰਦਾ।
ਇੱਕ ਵੀਹ।
ਗੁਰਚਰਨ ਇਹਨਾਂ ਬਾਰੇ ਦੱਸਿਆ।
ਉਹ ਸੱਜਣੋ ਗੋਲ ਸਿੰਘ ਇਹਦਾ। ਬਸ ਤੁਸੀਂ ਦੱਸ ਦਿਓ ਜੀ ਕਿਹੜਾ ਸੂਆ ਇਹਦਾ?
ਇਹਦਾ ਮੁੰਡੇ ਨੂੰ ਪਤਾ, ਉਹਦੀਆਂ ਨੇ ਨਾ।
ਅੱਛਾ,
ਆ ਗੁਰਚਰਨ ਸਿੰਘ, ਤੁਸੀਂ ਦੱਸੋ। ਆ ਲਾਲੀ।
ਕਿਹੜਾ ਸੂਆ ਵੀਰੇ ਇਹਦਾ?
ਲੈ ਬਾਈ,
ਕਿਹੜਾ ਸੂਆ ਬਾਈ ਇਹਦਾ?
ਇਹਦਾ ਬਾਈ ਜੀ ਤੀਜਾ ਸੂਆ ਜੀ।
ਤੀਜਾ।
ਹਾਂਜੀ ਵੀਰੇ,
ਗੋਲ ਬਾਈ, ਕਿਆ ਕਰਨ ਦੀ ਚੀਜ਼ ਆ?
ਇਹਨੂੰ ਹੋ ਗਏ ਵੀਰੇ ਅੱਜ ਦਸਵਾਂ ਦਿਨ ਹੈ ਜੀ ਸੂਈ ਹੋਈ ਨੂੰ।
ਅੱਛਾ ਜੀ, ਦੁੱਧ ਕਿੰਨਾ ਤਿਆਰ ਆ?
ਹਾਂਜੀ ਵੀਰੇ, ਦੁੱਧ ਦੇ ਥੱਲੇ ਪੰਦਰਾਂ ਲੀਟਰ ਦੁੱਧ ਤਿਆਰ ਹੈ ਜੀ। ਹਾਂਜੀ ਵੀਰੇ। ਵੀਰੇ ਖਚਾ।
ਵੀਰੇ ਰੇਟ ਇਹਦਾ?
ਇਹਦਾ ਰੇਟ ਵੀਰੇ ਇੱਕ ਪੱਚੀ ਹੈ ਜੀ।
ਇੱਕ ਲੱਖ ਪੱਚੀ ਹਜ਼ਾਰ।
ਹਾਂਜੀ।
ਆ ਗਈ ਵੱਡੀ। ਮੈਂ ਕਿਹੜਾ ਸੂਆ ਮੈਂ ਇਹਦਾ?
ਇਹਦਾ ਬਾਈ ਜੀ ਤੀਜਾ ਸੂਆ ਜੀ।
ਤੀਜਾ।
ਹਾਂਜੀ ਹਾਂਜੀ, ਇਹਦਾ ਤੀਜਾ ਸੂਆ ਜੀ।
ਦੁੱਧ ਦੇ ਥੱਲੇ ਕਿੰਨਾ ਕੁ ਬਾਈ ਤਿਆਰ?
ਇਹਦੇ ਥੱਲੇ ਵੀਰੇ ਦੁੱਧ ਸਹੀ ਦੁੱਧ ਇਹਦੇ ਥੱਲੇ ਚੌਦਾਂ ਸਾਢੇ ਚੌਦਾਂ ਕਿਲੋ ਦੁੱਧ ਤਿਆਰ ਹੈ ਜੀ।
ਹਾਂਜੀ ਵੀਰੇ, ਇਹਦਾ ਵੀਰੇ ਡੇਢ ਲੱਖ ਰੁਪਏ ਝੋਟੀ ਦਾ ਮੁੱਲ ਹੈ ਜੀ।
ਦੇਣੀ ਕਿੰਨੀ ਦੀ ਵੀਰੇ?
ਤੁਸੀਂ ਮੰਗੋ ਕਿੰਨੇ ਦੀ ਝੋਟੀ ਆ?
ਕੋਈ ਕਿੰਨੀ ਦੀ ਵੀਰੇ?
ਖੋਲ ਕੇ ਦਿਖਾਈ ਵੀਰੇ, ਆ ਝੋਟੀ ਨੂੰ ਖੋਲ ਕੇ ਦਿਖਾ। ਇਹਦਾ ਰੇਟ ਵੀਰੇ ਇੱਕ ਦਸ ਆ ਜੀ।
ਠੀਕ ਹੈ।
ਹਾਂਜੀ,
ਲੈ ਬਾਈ, ਇਕੱਠੇ ਹੋ ਕੇ ਨੰਬਰ ਬੋਲ ਦਿਓ ਦੋਨੇ, ਬਾਈ ਦਾ ਵੀ ਬੋਲ ਦਿਓ, ਤੁਹਾਡਾ ਵੀ ਬੋਲ ਦਿਓ।
ਤੇ ਅਠਾਨਵੇਂ ਇੱਕ ਚਾਲੀ ਜੀ, ਅਠਾਈ ਪੰਜ ਅਠਾਈ ਵੀਰੇ,
ਅਠਾਨਵੇਂ ਇੱਕ ਚਾਲੀ ਜੀ, ਅਠਾਈ ਪੰਜ, ਤੁਹਾਡਾ ਹੀ ਬੋਲ ਦਿਓ।
ਅਠਾਨਵੇਂ ਸੱਤ ਸੌ ਅਠਾਨਵੇਂ ਸੱਤ ਸੌ ਅਠਾਈ
ਅਠਾਨਵੇਂ ਸੱਤ ਅਠਾਈ ਜ਼ੀਰੋ
ਅੱਛਾ ਜੀ,
ਜ਼ੀਰੋ ਛਪੰਜਾ।
ਛਪੰਜਾ ਪੰਦਰਾਂ।
ਠੀਕ
ਇਹ ਥੋੜਾ ਜਿਹਾ ਭੁੱਲ ਜਾਂਦਾ ਮੇਰਾ ਵੀਰ। ਹਾਂ ਦੇਖੋ ਹੁਣ ਖਾ ਗਿਆ ਸੀ ਪਲਟੀ।
ਠੀਕ ਹੈ, ਠੀਕ ਹੈ, ਕੋਈ ਗੱਲ ਨਹੀਂ, ਠੀਕ ਹੈ, ਠੀਕ ਹੈ।
ਹਾਂ ਵੀਰੇ।
ਲੈ ਸੱਜਣੋ, ਬਾਈ ਨਾਲ ਕਰਾਉਣਾ ਗੱਲਬਾਤ। ਕੀ ਹਾਲ ਨੇ ਬਾਈ ਜੀ?
ਠੀਕ ਠਾਕ ਵੀਰ ਜੀ।
ਵੀਰੇ ਨਾਮ?
ਕੇਵਲ ਸਿੰਘ ਵੀਰੇ,
ਕੇਵਲ ਸਿੰਘ। ਕਿਹੜਾ ਏਰੀਆ ਬਾਈ ਦਾ?
ਪਿੰਡ ਨਰਮਾਣਾ, ਜ਼ਿਲ੍ਹਾ ਪਟਿਆਲਾ ਵੀਰੇ।
ਪਿੰਡ ਨਰਮਾਣਾ ਹੈ, ਜ਼ਿਲ੍ਹਾ ਪਟਿਆਲਾ।
ਹਾਂਜੀ ਹਾਂਜੀ।
ਕਿਆ ਨੰਬਰ ਹੈ?
ਚਾਰ ਜਾਨਵਰ ਨੇ, ਦੋ ਸੂਈਆਂ ਹੋਈਆਂ, ਦੋ ਸੂਣ ਵਾਲੀਆਂ ਵੀਰੇ।
ਚਾਰ ਨੰਬਰ ਨੇ, ਅੱਛਾ, ਦੋ ਗੱਭਣਾਂ, ਦੋ ਸੂਣ। ਠੀਕ ਹੈ। ਲੈ ਤੋਰ, ਕਿਹੜਾ ਸੂਆ ਮੈਂ
ਇਹਦਾ ਤੀਜਾ ਵੀਰੇ।
ਬੜਾ ਕੁਆਲਿਟੀ ਦਾ। ਦੁੱਧ ਵੀਰੇ ਕਿੰਨਾ ਕੁ?
ਦੁੱਧ ਹੋਊ ਸੋਲਾਂ ਕਿਲੋ ਨੱਟ ਕੰਡੇ ਵਾਲਾ ਵੀਰ ਜੀ।
ਸੋਲਾਂ।
ਇਹਦਾ ਬੱਚੇ ਬੱਚਾ ਦੰਦ ਮਾਰਿਆ ਹੋਇਆ ਮਾੜਾ ਮੋਟਾ।
ਭਾਅ ਇਹਦਾ ਫਿਰ ਕੀ ਕਰਦਾ?
ਇਹਦਾ ਮੁੱਲ ਇੱਕ ਤੀਹ ਹੈ ਵੀਰ ਜੀ, ਤੀਹ ਹਜ਼ਾਰ ਜੀ।
ਇੱਕ ਲੱਖ ਤੀਹ ਹਜ਼ਾਰ। ਕਿੰਨੇ ਦੇ ਦਾ?
ਹਾਂ ਜਾਂ ਨਾ ਇੱਕ ਪੰਦਰਾਂ ਦੇ ਦਾਂ ਵੀਰੇ।
ਇੱਕ ਪੰਦਰਾਂ ਦੀ ਖਾਣਾ ਹੋ।
ਹਾਂਜੀ ਹਾਂਜੀ, ਓਕੇ ਵੀਰੇ।
ਚਵਾਈ ਚੂਈ ਦੀ ਕੋਈ।
ਹਾਂਜੀ ਹਾਂਜੀ।
ਹੋਰ ਕਿਹੜੀ ਆ ਦੂਜੀ?
ਇੱਕ ਨੀਲੀ ਰਾਵੀ ਸੂਣ ਵਾਲੀ ਹੈ ਜੀ।
ਤੋਰ ਆ ਵੀ ਤੋੜ ਦੇ।
ਆਹ ਦੇਖ,
ਅੱਛਾ,
ਦੂਜਾ ਸੂਆ ਵੀਰੇ, ਦੂਜਾ ਸੂਆ ਵੀਰ ਜੀ, ਨੀਲੀ ਰਾਵੀ ਹੈ।
ਦੂਜਾ ਸੂਆ
ਆਹ ਦੇਖ ਲਓ, ਨੀਲੀ ਰਾਵੀ ਹੈ ਜੀ, ਦੂਜਾ ਸੂਆ ਜੀ
ਕਿਉਂ ਨੀਲੀ ਰੰਗ ਦਾ, ਛੋਟਾ ਸਿੰਘ ਦਾ ਗੋਲ।
ਵੀਰੇ। ਪੰਦਰਾਂ ਦਿਨ ਰਹਿੰਦੇ ਸੂਣ ਦੇ।
ਦੇ ਦੂਗੀ ਬਾਰਾਂ ਤੇਰਾਂ ਕਿਲੋ।
ਪਲੂਣ ਦਾ ਚੌਦਾਂ ਕਿਲੋ ਤਾਂ ਹੈ ਵੀਰ ਜੀ।
ਅੱਛਾ,
ਹਾਂਜੀ ਹਾਂਜੀ, ਪਲੂਣ ਦਾ ਵੀਰੇ। ਇਹਦਾ ਇੱਕ ਵੀਹ ਆ ਵੀਰੇ।
ਬੈਠ ਯਾਰ,
ਫੜਦਾ ਬੱਚਾ, ਬੱਚਾ ਫੜਦਾ, ਕੀ ਕਰ ਰਿਹਾ?
ਆ ਬੈਠ ਸੇ ਮਾਰ ਸਹੀ ਤੇ ਬੈਠ ਤੇ ਕਰਾਂਗੇ ਮਾਨ ਸਮਾਨ ਤੇ ਬੈਠ। ਐ ਕੀ ਫਾਇਦਾ? ਉਹ ਬੈਠ।
ਹੋਰ ਕਿਹੜੀ ਆ?
ਹੋਰ ਯਾਰ ਐ ਕੀ ਫਾਇਦਾ?
ਕਾ ਝੋਟੀ ਹੈ ਜੀ। ਓਏ ਬੰਨ ਲਾ ਬੱਚਾ, ਫੜ ਲਾ ਯਾਰ।
ਦਲਾਲੀ ਛੁੱਟ ਤੇ ਹੋ ਗਈ ਯਾਰ।
ਉਹ ਕਾਂ ਨੂੰ ਯਾਰ, ਬੱਚਾ ਫੜ।
ਕਿਵੇਂ ਤੋਰ ਦੇ ਫਿਰ ਇਹਨੂੰ ਵੀ? ਉਹ ਹੋ ਗਈ, ਹੋਈ ਨਹੀਂ।
ਆ ਤੋਰੀ ਪਾਲੀ ਓਏ।
ਕਿੰਨਾ ਕੁ ਫਰਕ ਹੈ?
ਫਰਕ ਜ਼ਿਆਦਾ ਹੈ ਜੀ ਇਹਦਾ।
ਕਿੰਨਾ ਹੈਗਾ?
ਬਣਾ ਲਈ, ਬਣਾ ਲਾ, ਵੱਧ ਹੈ
ਦਸ ਹਜ਼ਾਰ।
ਉਹ ਬਿੰਦਰ ਵਿੱਚੋਂ ਮਾਰ ਬਿੰਦਰ ਉਹ ਲੱਛਣ ਕਰਾਈ ਜਾਂਦਾ, ਉਹ ਕਹਿੰਦਾ ਬੋਣੇ ਵੇਚਣ ਜਿੰਨੀ ਮਰਜ਼ੀ ਫੜਾ ਦੇ।
ਦਵਾ ਦੇ ਕਿਹੜਾ ਫਿਰ ਇਹਦਾ? ਕਿਹੜਾ ਸੂਆ ਇਹਦਾ?
ਇਹਦਾ। ਚੌਥਾ ਸੂਆ ਜੀ।
ਸਰਕੇ ਸਾਲੇ ਬਹੁਤ ਸੁੱਤੀ ਮਾਰਦੀ ਆ। ਚੌਥਾ ਸੂਆ। ਦੁੱਧ ਦੁੱਧ
ਆ ਤੋਰ ਓਏ। ਦੁੱਧ ਹੈਗਾ ਸਤਾਰਾਂ ਕਿਲੋ।
ਦੁੱਧ ਹੈਗਾ ਸਤਾਰਾਂ ਕਿਲੋ ਹੈ।
ਹਾਂਜੀ ਹਾਂਜੀ।
ਭਾਅ ਫਿਰ ਇਹਦਾ ਸਤਾਰਾਂ ਦਾ।
ਇਹਦਾ ਇੱਕ ਚਾਲੀ ਮੁੱਲ ਆ ਵੀਰੇ।
ਅੱਛਾ, ਲੱਖ ਚਾਲੀ ਹਜ਼ਾਰ।
ਇਹਦਾ ਇੱਕ ਵੀਹ ਵੀਰੇ।
ਕਾ ਵੀਰ ਜੀ ਭਲੂਣ ਕੱਟੀ, ਭਲੂਣ ਕੱਟੀ ਆ ਜੀ ਇਹ, ਭਲੂਣ ਕੱਟੀ ਆ, ਦੋ ਦੰਦ ਵੀਰੇ ਬੱਚਾ।
ਲੈ ਦਵਾ ਕਿਹੜਾ ਦੁਬਾਰੇ ਦਵਾ। ਦੋ ਦੰਦ ਕੱਟੀ, ਦੁੱਧ ਵੀਰੇ?
ਦੁੱਧ ਹੋਊ ਬਾਰਾਂ ਕਿਲੋ।
ਮੇਰੇ ਨਹੀਂ ਹੈਗੀ।
ਇਹਦਾ ਇੱਕ ਵੀਹ ਵੀਰੇ, ਇੱਕ ਪੰਜ ਹੀ ਦੇ ਦਾਂਗੇ, ਹਾਂ ਜਾਂ ਨਾ ਵੀਰੇ।
ਬੱਚਾ ਆਵੇ
ਬੱਚਾ ਜੀ ਮਗਰ ਕੱਟਾ।
ਹੈਗਾ ਕੱਟਾ।
ਹਾਂਜੀ ਹਾਂ।
ਉਹ ਸੱਜਣੋਂ ਬੱਚੇ ਹਰੇਕ ਪਸ਼ੂ ਦੇ ਅੱਗੇ ਹੁੰਦੇ, ਦੇਖ ਸਕਦੇ ਹੋ। ਲੈ ਮੋਬਾਈਲ ਨੰਬਰ ਬੋਲ ਦਿਓ।
ਨੜਿਨਵੇਂ ਇੱਕ ਚੁਰੰਜਾ ਜੀ ਅਠਾਸੀ ਇੱਕ ਸੌ ਉਨੱਤੀ, ਇੱਕ ਸੌ ਉਨੱਤੀ।
ਨੜਿਨਵੇਂ ਨੜਿਨਵੇਂ ਇੱਕ ਚੁਰੰਜਾ ਅਠਾਸੀ ਇੱਕ ਸੌ ਨੌ। ਠੀਕ ਹੈ। ਬਸ ਸੱਜਣੋਂ, ਆਹ ਸੱਜਣਾਂ ਨਾਲ ਕਰਾਉਣਾ ਗੱਲਬਾਤ। ਕੀ ਹਾਲ ਨੇ ਵੀਰੇ?
ਠੀਕ ਹੈ ਜੀ।
ਨਾਮ ਵੀਰੇ ਮਾੜਾ ਉੱਚੀ ਬੋਲੋ।
ਗੁਰਪ੍ਰੀਤ ਹੈ ਜੀ।
ਗੁਰਪ੍ਰੀਤ, ਕਿਹੜਾ ਏਰੀਆ ਬਾਈ ਦਾ?
ਮੇਰਾ ਪਿੰਡ ਬਟਰਹੋਣਾ ਜੀ, ਅੰਬਾਲਾ ਜ਼ਿਲ੍ਹੇ 'ਚ, ਅੰਬਾਲਾ ਜੀ।
ਗੁੱਟਰ ਕਿਹੜਾ ਕਿਆ ਜਾਨਵਰ ਲਿਆਇਆ?
ਹੈ ਜੀ।
ਜਾਨਵਰ ਕਹਿ ਲੈ?
ਦੋ ਲਿਆਈ ਸੀ ਜੀ, ਇੱਕ ਗੱਭਣ ਸੀ, ਉਹ ਵੇਚਤੀ, ਇੱਕ ਰਹਿ ਗਈ ਜੀ।
ਅੱਛਾ, ਇੱਕ ਰਹਿ ਗਈ। ਲੈ ਤੋਰ ਫਿਰ ਇੱਕ ਝੋਟੀ ਦਿਖਾਉਣਾ ਸੱਜਣੋਂ। ਕਿਹੜਾ ਸੂਆ ਬਾਈ ਇਹਦਾ?
ਆ ਪਹਿਲੇ ਸੂਏ ਹੈ ਜੀ। ਹਾਂਜੀ,
ਚੰਗੀ ਆ। ਦੁੱਧ ਵੀਰੇ ਕਿੰਨਾ ਹੈ?
ਦੁੱਧ ਬਾਰਾਂ ਲੀਟਰ ਤਿਆਰ ਹੈ ਜੀ।
ਕਿੰਨਾ ਕੁ ਭਾਅ ਕਰਦਾ ਬਾਈ ਇਹਦਾ? ਬੰਦ ਇੱਕ ਬੰਦਾ ਕਿੰਨੇ ਦੇ ਦਾਂਗੇ?
ਇਹਦਾ ਮੰਗਦੇ ਜੀ ਇੱਕ ਪੰਦਰਾਂ ਜੀ,
ਪਚਾਨਵੇਂ।
ਲੱਖ ਦੀ ਦੇ ਦੂੰਗਾ ਜੀ।
ਆਇਆ ਬੰਦੇ ਵੀਰੇ। ਆ ਵੀ ਵੀਰੇ ਆਪਣੀਆਂ,
ਨਾ ਜੀ, ਆਪਣੀ ਦੋ ਹੀ ਤੀ ਜੀ, ਦੋ ਹੀ ਵੇਚਤੀ, ਇੱਕ ਹੀ ਇੱਕ ਵੇਚਤੀ, ਇੱਕ ਰਹਿੰਦੀ ਹੈ ਜੀ।
ਆ ਗਾਂ ਵੀ ਆਪਣੀ, ਆ ਗਾਂ ਵੀ ਆਪਣੀ।
ਨਾ ਗਾਂ ਆਪਣੀ ਨਹੀਂ ਹੈਗੀ।
ਅੱਛਾ, ਠੀਕ ਹੈ। ਲੈ ਵੀਰੇ, ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਜੀ ਮੇਰਾ ਅਠਾਨਵੇਂ ਇੱਕ ਸੌ ਉਨੱਤੀ ਅਠਾਨਵੇਂ ਛੇ ਸੌ ਇਕਹੱਤਰ।
ਅਠਾਨਵੇਂ ਇੱਕ ਸੌ ਉਨੱਤੀ ਜੀ ਅਠਾਨਵੇਂ ਛੇ ਸੌ ਇਕਹੱਤਰ। ਠੀਕ ਹੈ। ਲੈ ਸੱਜਣੋਂ, ਬਾਈ ਨਾਲ ਕਰਾਉਣਾ ਗੱਲਬਾਤ। ਕੀ ਹਾਲ ਹੈ ਬਾਈ ਜੀ?
ਠੀਕ ਠਾਕ ਬਾਈ ਜੀ।
ਬਾਈ ਨਾਮ?
ਗੁਰਦੀਪ ਸਿੰਘ।
ਗੁਰਦੀਪ ਸਿੰਘ। ਕਿਹੜਾ ਏਰੀਆ ਬਾਈ ਦਾ?
ਬਈ ਧੂਰੀ ਏਰੀਆ।
ਧੂਰੀ। ਪਿੰਡ ਕਿਹੜਾ?
ਜੈਨਪੁਰ।
ਜੈਨ। ਕਿਆ ਜਾਨਵਰ ਲਿਆਂਦੇ?
ਇੱਕੇ ਜਾਨਵਰ ਲਿਆਂਦਾ ਵੀਰੇ।
ਇੱਕ ਜਾਨਵਰ ਲੈ ਆ ਵੀ ਆਪਣੀ ਇੱਧਰ।
ਹੂੰ ਹਾਂ, ਇਹ ਵੀ ਹੈਗੀ ਆਪਣੀ ਦੋਸਤ ਮਿੱਤਰ ਦੀ ਆ ਬਾਈ।
ਠੀਕ ਆ, ਠੀਕ ਆ। ਤੇ ਦੋ ਹੀ ਦਿਖਾਵਾਂਗੇ।
ਹੂੰ
ਆਹ ਝੋਟੀ ਦੀ ਲੈ ਲੈ। ਕਿਹੜਾ ਕਿਹੜਾ ਸੂਆ ਬਾਈ ਇਹਦਾ? ਤੋਰੀ
ਪਲੂਣ ਆ, ਪਹਿਲਾ ਸੂਆ ਵੀਰੇ।
ਸੂਆ ਹੈਗਾ ਪਹਿਲਾ। ਦੁੱਧ ਕਿੰਨਾ ਤਿਆਰ ਆ ਬਾਈ?
ਦੁੱਧ ਵੀਰੇ ਦਸ ਕਿਲੋ ਆ ਪੱਕਾ ਤਿਆਰ।
ਕੀ ਮੁੱਲ ਮੁੱਲ ਕਰ
ਮੁੱਲ ਬਾਈ ਇੱਕ ਦਸ ਕਰਦੇ ਆ,
ਕਿੰਨੇ ਦੇ
ਪਚਾਨਵੇਂ ਹੀ ਦੇ ਦਾਂਗੇ ਵੀਰੇ।
ਪਚਾਨਵੇਂ। ਕੋਈ ਬਾਹਰ ਨਾਲ ਕਿੰਨੇ ਦੀ
ਹੋਰ ਦੇ ਦਾਂਗੇ ਵੀਰੇ ਹਜ਼ਾਰ ਦੋ ਹਜ਼ਾਰ ਘੱਟ।
ਲਿਆ ਵੀ ਤੂੰ
ਇਹਦਾ ਦੂਜਾ ਸੂਆ ਵੀਰੇ,
ਇੱਕ ਦਿਨ ਕੱਢ ਦੀ ਬੋਲ
ਇਹਦੇ ਦਸ ਦਿਨ ਬਾਕੀ ਨੇ ਬਈ।
ਇਹ ਕਰਦੇ ਤਾਂ ਠੀਕ ਹੈ। ਕਿੰਨਾ ਦੁੱਧ ਦੇ ਦੂ ਬਾਈ?
ਦੁੱਧ ਵੀਰੇ ਨੇ ਪਲੂਨ ਨੇ ਤੇਰਾਂ ਲੀਟਰ ਕੱਢਿਆ ਵੀਰੇ, ਸੋਲਾਂ ਲੀਟਰ ਦੀ ਓਟ ਤੇ ਦਵਾਂਗੇ।
ਅੱਛਾ, ਭਾਅ ਇਹਦਾ
ਹੂੰ ਇਹਦਾ ਭਾਅ ਮੁੱਲ ਡੇਢ ਕਰਦੇ ਆ ਵੀਰੇ, ਚਾਲੀ ਦੀ ਦੇ ਦਾਂਗੇ ਵੀਰੇ।
ਕਿੰਨੇ ਦੇ ਦਾਂਗੇ? ਇੱਕ ਲੱਖ ਚਾਲੀ ਹਜ਼ਾਰ ਦੀ ਦੇ ਦਾਂਗੇ। ਲੈ ਮੋਬਾਈਲ ਨੰਬਰ ਬੋਲ ਦੇ ਬਾਈ।
ਪਝੱਤਰ ਦੋ ਸੌ ਅਠਾਨਵੇਂ ਸੱਤਰ ਜ਼ੀਰੋ ਤੇਰਾਂ।
ਪਚੱਤਰ ਦੋ ਸੌ ਅਠਾਨਵੇਂ ਸੱਤਰ ਜ਼ੀਰੋ ਦੋ।
ਹੂੰ।
ਲੈ ਬਾਈ, ਆ ਸੱਜਣ ਨਾਲ ਕਰਾਉਣਾ ਗੱਲਬਾਤ। ਕੀ ਹਾਲ ਨੇ ਬਾਈ?
ਵਧੀਆ ਜੀ, ਵਧੀਆ ਜੀ।
ਕੀ ਨਾਮ ਆ ਵੀਰੇ?
ਗੁਰਪ੍ਰੀਤ ਸਿੰਘ ਜੀ।
ਗੁਰ ਕਿਹੜਾ ਏਰੀਆ ਬਾਈ?
ਆਪਣਾ ਹੀ ਮੋਗਾ ਹੈ, ਫਰੀਦਕੋਟ।
ਮੋਗਾ ਫਰੀਦਕੋਟ। ਪਿੰਡ ਕਿਹੜਾ?
ਘੱਲ ਕਲਾਂ ਜੀ।
ਕੱਲ ਕਲਾਂ।
ਹਾਂਜੀ।
ਕਿਆ ਜਾਨਵਰ ਨੇ?
ਆਪਾਂ ਹੀ ਹੈਗੇ ਛੇ ਸੱਤ ਜਾਨਵਰ ਜੀ।
ਛੇ ਸੱਤ। ਠੀਕ ਹੈ। ਵੇਚੀ ਕੋਈ?
ਵੇਚਿਆ ਜੀ, ਤਿੰਨ ਕੁ ਵੇਚੇ ਜੀ।
ਤਿੰਨ ਬਾਈ। ਠੀਕ ਹੈ। ਆਹ ਝੋਟੀ ਦਾ ਕਰਨਾ ਕਿਹੜਾ ਸੂਆ ਬਾਈ ਇਹਦਾ?
ਇਹ ਬਾਈ ਦੂਜਾ ਸੂਆ ਜੀ।
ਮੈਂ ਤੋਰੀ ਬਾਈ ਸੂਆ
ਉਹ ਮਾਰਦੀ ਸੂਈ ਵੀ ਹੈ ਜੀ।
ਗੱਬਣਾ ਬਾਈ ਇਹ ਸੂਈ ਆ? ਇੱਕ ਦਿਨ ਦੀ
ਇਹ ਸੂਈ ਵੀ ਹੈ ਜੀ ਵੀਹ ਕੁ ਦਿਨਾਂ ਦੀ। ਦੁੱਧ ਹੈਗਾ ਤੇ ਤੇਰਾਂ ਕਿਲੋ,
ਲੇਵੇ ਦੀ ਹੈਗੀ ਤੱਕ ਅੰਦਰ ਨੂੰ
ਤੇਰਾਂ ਕਿਲੋ ਜੀ, ਤੇਰਾਂ ਕਿਲੋ, ਤੇਰਾਂ ਕਿਲੋ।
ਬੱਚਾ ਕਿਹੜਾ ਦਾ ਕਿੰਨੇ ਕੁ ਦਿਨਾਂ ਦੀ ਸੂਈ ਆ ਬਾਈ?
ਇਹ ਵੀਹਾਂ ਪੱਚੀਆਂ ਦਿਨਾਂ ਦੀ ਸੂਈ ਆ ਜੀ।
ਲੱਗਦੇ ਮਹੀਨੇ ਡੇਢ ਮਹੀਨੇ ਦੀ।
ਨਹੀਂ ਉਹ ਬਾਈ ਜੀ, ਬੱਚਾ ਸਿਆਲ ਸਿਆਲ ਕਰਕੇ ਨਾ ਬੱਚੇ ਸਾਂਭਦੇ ਸੂੰਦੇ ਘੱਟ ਆ, ਨਵਾਈ ਧਵਾਈ ਦੇ ਘੱਟ ਆ। ਹਾਂਜੀ, ਤੇਰਾਂ ਕਿਲੋ ਜੀ ਸਹੀ।
ਦੁੱਧ ਕਿੰਨੇ ਦੇ ਤੇਰਾਂ।
ਹਾਂਜੀ,
ਕਿੰਨੇ ਦੇ ਦਾ?
ਇਹ ਬਾਈ ਲੱਖ ਰੁਪਏ ਦੀ ਦੇਣੀ
ਮੁੱਲ ਜ਼ਿਆਦਾ ਨਹੀਂ ਹੈਗਾ।
ਬਾਈ। ਮੈਂ ਮੈਂ ਵੀ ਚੰਗੀ ਹੈਗੀ।
ਮਹੀਨਾ ਡੂਢ ਮਹੀਨਾ ਬੱਚੇ ਦੇ ਸਿੰਗ ਦੇਖ ਲੈ, ਬੱਚੇ ਦੇ ਸਿੰਗ ਆ ਰਹੇ ਨੇ।
ਉਹ ਸਿੰਘ ਤਾਂ ਬਾਈ ਤੁਹਾਡੇ ਸਾਹਮਣੇ ਹੈ ਜਿਹੜਾ ਕੁਛ ਹੈਗਾ ਜੀ।
ਅੱਛਾ,
ਬੱਚਾ ਦੁੱਧ ਪੀਂਦੀ ਮੈਂ ਤਾਂ ਜਿਹੜੇ ਮੈਂ ਥੱਲੇ ਦੁੱਧ ਹੋਊ ਤਾਂ ਬੱਚਾ ਵੀ ਜਵਾਨ ਹੋਊ।
ਲੱਖ ਦੀ।
ਲੱਖ ਦੀ ਦੇ ਦੂੰਗਾ, ਮਾਨ ਤਾਨ ਕਰਦੇ ਆ, ਕੋਈ ਨਹੀਂ।
ਹੋਰ ਕਿਹੜੀ ਆ?
ਹੋਰ ਆਹ ਬਣਾ ਦੇ ਇਹਦੀ ਝੋਟੀ ਦੀ ਪਹਿਲਣ ਦੀ।
ਕਿਹੜਾ ਸੂਆ ਸੂਈ ਬਾਈ ਇਹ?
ਇਹ ਪਲ ਪਲੂਣ ਜੀ।
ਇੱਕ ਦਿਨ ਕੱਢਦੀ ਆ?
ਇਹ ਬਾਈ ਲਊਗੀ ਪੰਜ ਚਾਰ ਪੰਜ ਸੱਤ ਦਿਨ।
ਪੰਜ ਸੱਤ ਦਿਨ ਕੱਢਦੀ ਆ।
ਹਾਂਜੀ,
ਥੱਲੋਂ ਤਾਂ ਹਜੇ ਬਣਦੇ ਆ ਕੰਮ।
ਇਹ ਬਾਈ ਬਸ ਬਣ ਜਾਣੀ ਹੈ ਸੂਲ, ਜ਼ਿਆਦਾ ਦੇਊਗੀ, ਦਸ ਕਿਲੋ ਦੇਊ।
ਇਹ ਵੀ ਸੱਤ ਅੱਠ ਕਿਲੋ। ਕਿੰਨੇ ਦੇ?
ਇਹ ਬਾਈ ਪਚਾਸੀ ਹਜ਼ਾਰ ਦੀ ਦੇਵਾਂਗੇ।
ਬੰਦ।
ਆ ਬੱਲੀ ਤੋਰ ਦੇ ਬਸ ਸੱਜਣੋ, ਜੋੜਾ ਹੀ ਤੋਰ ਦੇ।
ਜੋੜੇ ਜੋੜੇ ਦਾ ਜੋੜ ਜਾਂ ਜੋੜ ਜੋੜ- ਜੋੜਾ ਇਹਦੇ ਦੋ- ਜੋੜਾ ਹੀ ਤੋੜ ਦੇ।
ਆ ਜਾ, ਕਿੰਨਾ ਦੁੱਧ ਜੋੜਾ?
ਇਹਦੇ ਥੱਲੇ ਇਹ ਉਹਦੇ ਬਾਈ ਉਹ ਪੰਜਾਂ ਚੌਂ ਨਹੀਂ ਸੂਈ ਆਈ, ਉਹਦੇ ਥੱਲੇ ਦਸ ਦਸ।
ਅੱਛਾ, ਇਹਦੇ ਥੱਲੇ? ਅੱਛਾ, ਇਹਦੇ ਥੱਲੇ ਹੈਗਾ। ਠੀਕ ਹੈ। ਭਾ ਇਹਦਾ ਫਿਰ?
ਭਾਅ
ਭਾਜੀ ਇੱਕ ਸੱਠ।
ਉਹਦਾ ਕਿੰਨਾ? ਉਹਦਾ ਇੱਕ ਦਸ।
ਠੀਕ ਹੈ। ਲੈ ਜਾਨਵਰ ਸੱਜਣੋ ਦੋਏ ਚੰਗੇ ਨੇ। ਲੈ ਬਾਈ ਦਾ ਮੋਬਾਈਲ ਨੰਬਰ ਲੈ ਕੇ ਦਿੰਦੇ ਆ। ਬਾਈ, ਮੋਬਾਈਲ ਨੰਬਰ ਬੋਲ ਦਿਓ।
ਚੁਰਾਨਵੇਂ ਇੱਕ ਸੌ ਤਿਹੱਤਰ ਬਾਨਵੇਂ ਦੋ ਸੌ ਪੰਜਾਹ ਜੀ।
ਠੀਕ ਹੈ।